ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਯੈਲੋ ਕਲਰ ਦਾ ਸੂਟ ਲੈ ਕੇ ਆਏ ਹਾਂ। ਇਹ ਸਰੋਂ ਫੁੱਲ ਆ ਪੂਰਾ, ਮਤਲਬ ਜਿਵੇਂ ਆਪਣੇ ਸਰੋਂ ਦੇ ਫੁੱਲ ਹੁੰਦੇ ਆ, ਕੈਮਰੇ 'ਚ ਥੋੜ੍ਹਾ ਜਿਹਾ ਡਿਫਰੈਂਟ ਦਿਸ ਰਿਹਾ ਹੈਗਾ। ਆਪਣਾ ਸੂਟ ਆ ਜਿਹੜਾ ਇਹ ਪੂਰਾ ਯੈਲੋ ਕਲਰ ਦਾ, ਬਲੈਕ ਨਾਲ ਇਹਦੀ ਕਢਾਈ ਕੀਤੀ ਹੈ, ਮਸ਼ੀਨੀ ਵਰਕ ਕੀਤਾ ਹੋਇਆ ਇਹਦਾ। ਇਹ ਇਹਦਾ ਘੇਰਾ ਆ ਗਿਆ ਜੀ, ਮੂਹਰਲਾ ਫਰੰਟ, ਤੇ ਇਹਦਾ ਨੈਕ ਆ ਗਿਆ, ਨੈਕ ਨਾਲ ਇਹਦਾ ਆਪਣਾ ਸਾਰਾ ਕੰਮ ਹੈਗਾ। ਇਹ ਤੱਕ ਬਲੈਕ ਨਾਲ ਹੀ ਕੰਮ ਕੀਤਾ ਹੈਗਾ, ਮਸ਼ੀਨੀ ਵਰਕ ਕੀਤਾ ਹੋਇਆ। ਮਸਲੀਨ ਦਾ ਇਹ ਕੱਪੜਾ ਰਹੂਗਾ, ਮਸਲੀਨ ਸਟੱਫ ਹੈ ਤੇ ਇਹ ਆਲ ਓਵਰ ਸੂਟ ਹੈ ਪੰਜ ਮੀਟਰ। ਵਿੱਚ ਇਹਦੀ ਬਾਟਮ ਆ ਜੂ, ਵਿੱਚ ਇਹਦਾ ਜਿਹੜਾ ਇਹਦਾ ਦੁਪੱਟਾ ਦੇਖੋ, ਵਿੱਚ ਵਿੱਚ ਇਹਦਾ ਸਿੱਪੀ ਵਰਕ ਕੀਤਾ ਹੋਇਆ। ਇਹ ਟੂ ਸਾਈਡ ਇਸ ਤਰ੍ਹਾਂ ਕੱਢੀ ਹੋਈ ਆ ਤੇ ਜਿਹੜੀ ਇਹਦੀ ਆਪਣੀ ਦੂਜੀ ਸਾਈਡ ਆ ਉਹ ਆਪਾਂ ਇਸ ਤਰ੍ਹਾਂ ਕੀਤੀ ਹੋਈ ਆ। ਕੱਟ ਵਰਕ ਮਤਲਬ ਫੋਰ ਸਾਈਡ ਹੀ ਕੀਤਾ ਹੋਇਆ ਕੱਟ ਵਰਕ, ਤਾਂ ਟੂ ਸਾਈਡ ਇਹਦੀ ਜਿਹੜੀ ਵੱਡੀ ਸਾਈਡ ਆ ਉਹ ਕੱਢੀ ਹੋਈ ਆ। ਇਹਦਾ ਪ੍ਰਾਈਜ਼ ਰਹੂਗਾ ਬਾਰਾਂ ਸੌ ਰੁਪਇਆ, ਸ਼ਿਪਿੰਗ ਇਹਦੀ ਫ੍ਰੀ ਰਹੂਗੀ ਜੀ। ਜੇਕਰ ਕਿਸੇ ਨੇ ਵੀ ਮੰਗਵਾਉਣਾ ਤਾਂ ਨੀਚੇ ਨੰਬਰ ਦਿੱਤਾ ਹੋਇਆ, ਸਾਨੂੰ order ਕਰ ਸਕਦੇ ਹੋ। Thank you ਜੀ।